ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅਦਰਕ ਦਾ ਅਚਾਰ। ਉਹਦੇ ਲਈ ਆਪਾਂ 1 ਕਿਲੋ ਅਦਰਕ ਲਿਆ, ਇਹਨੂੰ ਆਪਾਂ ਧੋ ਲਿਆ, ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਾਂ ਇਹਨੂੰ ਛਿੱਲ ਕੇ ਇਹਦੇ ਪੀਸ ਕੱਟਾਂਗੇ। ਇਹ ਦੇਖੋ, ਚੰਗੀ ਤਰ੍ਹਾਂ ਆਪਾਂ ਛਿੱਲ ਲੈਣਾ ਇਹਨੂੰ। ਛਿੱਲ ਕੇ ਆਪਾਂ ਲੰਮੇ ਲੰਮੇ ਪੀਸ ਕੱਟ ਲੈਣੇ ਨੇ। ਇਸ ਤਰ੍ਹਾਂ ਹੀ ਆਪਾਂ ਸਾਰਾ ਅਦਰਕ ਨੂੰ ਕੱਟ ਕੇ ਫਿਰ ਅਚਾਰ ਬਣਾਵਾਂਗੇ। ਅੱਗੇ ਦਿਖਾਵਾਂਗੇ ਆਪਾਂ ਕਿਵੇਂ ਅਚਾਰ ਬਣਾਉਂਦੇ ਆ ਇਹਦਾ। ਇਹ ਦੇਖੋ, ਅਦਰਕ ਆਪਾਂ ਕੱਟ ਲਿਆ ਤੇ ਆਪਾਂ ਬਿਨਾਂ ਮਸਾਲੇ ਤੋਂ ਹੀ ਪਾਉਣਾ ਅਚਾਰ। ਇਹਦੇ ਵਿੱਚ ਆਪਾਂ 5 ਨਿੰਬੂ ਨਿਚੋੜਾਂਗੇ ਕੱਟ ਕੇ। ਜੇ ਨਿੰਬੂ ਨਾ ਹੋਣ ਤਾਂ ਫਿਰ ਤੁਸੀਂ ਸਿਰਕਾ ਵੀ ਪਾ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੇ ਨਿੰਬੂ ਨਿਚੋੜ ਦਿਆਂਗੇ। ਇਹ ਦੇਖੋ, ਨਿੰਬੂ ਆਪਾਂ ਨਿਚੋੜ ਤੇ ਅਚਾਰ ਦੇ ਵਿੱਚ। ਇਹ ਆਪਾਂ 150 ਗ੍ਰਾਮ ਨਮਕ ਲਿਆ, ਤੋਲ ਕੇ ਲਿਆ, ਕਿਉਂਕਿ ਜਿਹੜੇ ਜ਼ਿਆਦਾ ਖਟਿਆਈ ਵਾਲੇ ਅਚਾਰ ਹੁੰਦੇ ਨੇ ਉਹਨਾਂ ਦੇ ਵਿੱਚ ਨਮਕ ਜ਼ਿਆਦਾ ਪੈਂਦਾ। ਇਹ 'ਚ ਆਪਾਂ 150 ਗ੍ਰਾਮ ਨਮਕ ਪਾਇਆ। ਤੁਸੀਂ ਚੰਗੀ ਤਰ੍ਹਾਂ ਰਲਾ ਕੇ ਬਿਨਾਂ ਮਸਾਲੇ ਤੋਂ, ਬਿਨਾਂ ਤੇਲ ਤੋਂ ਅਚਾਰ ਬਣਾਇਆ ਆਪਾਂ, ਬਹੁਤ ਵਧੀਆ ਤਿਆਰ ਹੁੰਦਾ ਇਸ ਤਰ੍ਹਾਂ ਅਚਾਰ। ਤੇ ਹੁਣ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਦਿਆਂਗੇ। ਡੱਬਾ ਧੋ ਕੇ ਸੁਕਾ ਲਿਆ ਹੋਇਆ ਆਪਾਂ। ਇਹ ਦੇਖੋ, ਅਚਾਰ ਆਪਾਂ ਡੱਬੇ ਦੇ ਵਿੱਚ ਪਾਤਾ ਤੇ ਇੱਕ ਦੋ ਦਿਨ ਇਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਜਦੋਂ ਆਪਾਂ ਖਾਣ ਲਈ ਕੱਢਦੇ ਹਾਂ ਉਦੋਂ ਵੀ ਜ਼ਰੂਰ ਹਿਲਾ ਦੇਣਾ ਚਾਹੀਦਾ, ਕਿਉਂਕਿ ਫਿਰ ਅਚਾਰ ਖਰਾਬ ਨਹੀਂ ਹੁੰਦਾ। ਬਿਨਾਂ ਤੇਲ ਤੋਂ, ਬਿਨਾਂ ਮਸਾਲੇ ਤੋਂ ਅਚਾਰ ਬਹੁਤ ਵਧੀਆ ਬਣਦਾ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।